ਪੈਸੇ ਦੇ ਲੈਣ ਦੇਣ ਨੂੰ ਲੈ ਕੇ ਰਿਸ਼ਤੇ ਉਦੋਂ ਸੂਲੀ ਤੇ ਟੰਗ ਦਿੱਤੇ ਜਾਂਦੇ ਨੇ ਜਦੋਂ ਰਿਸ਼ਤੇ ਦੇ ਵਿੱਚ ਸਾਲੇ ਲੱਗਦੇ ਕੁਝ ਵਿਅਕਤੀਆਂ ਦੇ ਵੱਲੋਂ ਆਪਣੇ ਹੀ ਜੀਜੇ ਦੀ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਆਪਣੀ ਅੱਠ ਮਹੀਨੇ ਦੀ ਗਰਭਵਤੀ ਭੈਣ ਨੂੰ ਵੀ ਬਖਸ਼ਿਆ ਨਹੀਂ ਜਾਂਦਾ ਤੇ ਉਸ ਦੀ ਵੀ ਬੇਰਹਿਮੀ ਦੇ ਨਾਲ ਕੁੱਟਮਾਰ ਹੁੰਦੀ ਹੈ। ਦਰਅਸਲ ਇਹ ਜੋ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ, ਇਹ ਅੰਮ੍ਰਿਤਸਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਜੀਜੇ ਸਾਲਿਆਂ ਦੇ ਰਿਸ਼ਤੇ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਵਿਵਾਦ ਹੋ ਜਾਂਦਾ ਹੈ। ਪੀੜਤ ਵਿਅਕਤੀ ਨੇ ਆਰੋਪ ਲਗਾਇਆ ਕਿ ਰਿਸ਼ਤੇ ਵਜੋਂ ਉਹਦੇ ਸਾਲਿਆਂ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ, ਬਲਕਿ ਉਸ ਦੀ ਪਤਨੀ ਜੋ ਕਿ ਅੱਠ ਮਹੀਨੇ ਦੀ ਗਰਭਵਤੀ ਹੈ, ਉਸ ਨੂੰ ਵੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਪੀੜਤ ਦਾ ਕਹਿਣਾ ਹੈ ਕਿ ਉਸ ਦੇ ਸਾਲੇ ਲਗਾਤਾਰ ਉਸ ਤੋਂ ਪੈਸੇ ਮੰਗਦੇ ਸੀ, ਪੈਸੇ ਲਈ ਦਬਾਅ ਵੀ ਬਣਾਇਆ ਜਾਂਦਾ ਹੈ। ਇਸ ਵਾਰ ਜਦੋਂ ਉਸਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਅੱਗੋਂ ਉਸ ਦੇ ਸਾਲਿਆਂ ਦੇ ਵੱਲੋਂ ਗਾਲੀ ਗਲੋਚ ਕੀਤਾ ਗਿਆ, ਝਗੜਾ ਹਿੰਸਕ ਰੂਪ ਧਾਰਨ ਕਰ ਗਿਆ। ਦੋਸ਼ ਹੈ ਕਿ ਗਰਭਵਤੀ ਮਹਿਲਾ ਦੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਉਧਰ ਪੀੜਤ ਨੇ ਇੱਕ ਮੈਡੀਕਲ ਰਿਪੋਰਟ ਹੋਣ ਦਾ ਵੀ ਸਬੂਤ ਦਿੱਤਾ ਹੈ। ਉਸ ਦਾ ਕਹਿਣਾ ਹੈ, ਦਾਅਵਾ ਹੈ ਕਿ ਉਸ ਦੇ ਕੋਲ ਇੱਕ ਮੈਡੀਕਲ ਰਿਪੋਰਟ ਹੈ ਜਿਹਦੇ ਵਿੱਚ ਉਸਨੇ ਆਪਣੀ ਘਰਵਾਲੀ ਦਾ ਇਲਾਜ ਕਰਵਾਇਆ। ਦੂਜੇ ਪਾਸੇ ਜਦੋਂ ਇਹ ਮਾਮਲੇ ਸੰਬੰਧੀ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਗਿਆ ਤਾਂ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦਰਮਿਆਨ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਪੁਰਾਣਾ ਵਿਵਾਦ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇੱਕ ਪਾਸੇ ਪੈਸਿਆਂ ਦੇ ਲੈਣ ਦੇਣ ਤੇ ਦੂਜੇ ਪਾਸੇ ਇੱਕ ਗੱਡੀ ਦਾ ਵੀ ਮਾਮਲਾ ਚੱਲ ਰਿਹਾ ਹੈ, ਜੋ ਕਿ ਜੀਜੇ ਵੱਲੋਂ ਆਪਣੇ ਸਾਲਿਆਂ ਦੇ ਨਾਮ ਤੇ ਕਢਵਾਈ ਗਈ ਸੀ ਤੇ ਉਸਦੇ ਪੈਸੇ ਅਜੇ ਤੱਕ ਵਾਪਸ ਨਹੀਂ ਮਿਲੇ। ਹਾਲਾਂਕਿ ਅਸਲ ਗੱਲ ਕੀ ਹੈ ਤੇ ਕੀ ਇਹੀ ਕਾਰਨ ਹੈ ਝਗੜਾ ਵਧਣ ਦਾ, ਇਹ ਤਾਂ ਫਿਲਹਾਲ ਜਾਂਚ ਦਾ ਵਿਸ਼ਾ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਪੀੜਤ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਅੱਜ ਪੀੜਤ ਪਰਿਵਾਰ ਕੋਲ ਤੁਸੀਂ ਪਹੁੰਚੇ ਹੋ, ਕੀ ਹੈ ਸਾਰਾ ਮਾਮਲਾ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਮਨਜੀਤ ਸਿੰਘ ਸੈਣੀ, ਵਾਲਮੀਕ ਆਸ਼ਰਮ ਤੋਂ ਵਾਈਸ ਪੰਜਾਬ ਪ੍ਰਧਾਨ। ਅੱਜ ਜੋ ਮਾਮਲਾ ਵਾ, ਕੁਝ ਦਿਨ ਪਹਿਲਾਂ ਵੀ ਜਿਹੜਾ ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਥਾਣਾ ਮਕਬੂਲਪੁਰੇ, ਜਿਹੜੀ ਕੰਪਲੇਂਟ ਏਐਸਆਈ ਬਲਵਿੰਦਰ ਸਿੰਘ ਕੋ ਚੱਲ ਰਹੀ ਆ। ਇਹਨਾਂ ਨੇ ਨੰਬਰ ਦਿੱਤਾ, ਉਹਨਾਂ ਨਾਲ ਉਹਦੇ ਨਾਲ ਮੈਂ ਗੱਲ ਵੀ ਕੀਤੀ ਆ। ਉਹ ਆਂਦੇ ਕਿ ਅਸੀਂ ਦੂਜੀ ਪਾਰਟੀ ਨੂੰ ਬੁਲਾ ਕੇ ਜੋ ਉਹ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਪਰ ਦੋ ਤਿੰਨ ਦਿਨ ਬੀਤ ਗਏ ਆ, ਇੱਕ ਨਵਾਂ ਮਸਲਾ ਹੋ ਗਿਆ ਵਾ। ਇਹਨਾਂ ਦੇ ਸਾਲੇ ਵੱਲੋਂ ਦੁਕਾਨ ਤੇ ਆ ਕੇ ਗਾਹਕਾਂ ਦੇ ਸਾਹਮਣੇ ਜਿਹੜੀ ਗਾਲੀ ਗਲੋਚ ਕੀਤੀ ਗਈ। ਇੱਥੇ ਆਂਢ ਗੁਆਂਢ ਵੀ ਖਲੋਤੇ ਸੀ ਜਿਹੜੇ ਲਾਗੇ, ਉਹਨਾਂ ਦੇ ਵੀ ਦੱਸਿਆ ਵਾ ਕਿ ਸਾਲੇ ਦੇ ਆਏ ਸੀ, ਉਹਨਾਂ ਨੇ ਬਹੁਤ ਇਹਦੇ ਨਾਲ ਬਦਸਲੂਕੀ ਕੀਤੀ ਗਈ।
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਵਾ, ਉਹ ਕੀ ਉਡੀਕਣ ਡਿਆ ਵਾ? ਉਹ ਇਹ ਉਡੀਕਣ ਡਿਆ ਵਾ ਕਿ ਕਦੋਂ ਜਾਨੀ ਮਾਨੀ ਨੁਕਸਾਨ ਹੋਵੇ ਤੇ ਫਿਰ ਪ੍ਰਸ਼ਾਸਨ ਉੱਠੂਗਾ।
ਕੀ ਸਮਝਦੇ ਮਹਾਰਾਜ ਜੀ, ਸਾਲ ਜਿਹੜੇ ਆਵੇ ਜੀਜੇ ਦੀ ਇੱਜ਼ਤ ਕਰਦੇ ਆ, ਪਰ ਇਸ ਤਰ੍ਹਾਂ ਦੇ ਕੋਈ ਸਾਹਮਣੇ ਕੋਈ ਇਹ ਤੇ ਜੀਜੇ ਦੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ।
ਇਹ ਇਹ ਤਾਂ ਮੈਂ ਚਲੋ ਉਹਨਾਂ ਨੇ ਦੱਸਿਆ ਵਾ ਕਿ ਲੈਣ ਦੇਣ ਤੇ ਇਨਸਾਨ ਦਾ ਬਣਿਆ ਹੀ ਆ, ਪਰ ਲੈਣ ਦੇਣ ਇੰਨਾ ਹੱਦ ਤੱਕ ਨਹੀਂ ਆ ਕਿ ਜੇ ਤੂੰ ਪੈਸੇ ਨਹੀਂ ਦਿੱਤੇ ਤੇ ਤੈਨੂੰ ਮੈਂ ਮਾਰ ਹੀ ਦਊਂਗਾ। ਆਪਣੀ ਭੈਣ ਦੇ ਨਾਲ ਬਦਸਲੂਕੀਆਂ ਕਰੇ, ਉਹ ਬੱਚੇ ਨਾਲ ਜਿਹਨੇ ਜਨਮ ਨਹੀਂ ਲਿਆ ਉਹਦੇ ਨਾਲ ਬਦਸਲੂਕੀਆਂ ਹੋਣ। ਹੱਲੇ ਤੇ ਇਹ ਨਹੀਂ ਪਤਾ ਕਿ ਉਹਦਾ ਕੋਈ ਜਾਨੀ ਮਾਨੀ ਨੁਕਸਾਨ ਹੋਇਆ ਕਿ ਨਹੀਂ ਹੋਇਆ। ਉਹਦੇ ਮੈਡੀਕਲ ਦੇ ਦੌਰਾਨ ਪਤਾ ਚੱਲੂਗਾ ਕਿ ਬੱਚੇ ਦਾ ਕੋਈ ਨੁਕਸਾਨ ਕਿ ਨਹੀਂ ਹੋਇਆ। ਅਸੀਂ ਪਾ- ਮਾਲਕ ਕੋ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਦਾ ਮਾ- ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਇਹ ਤੇ ਅਸੀਂ ਮਸਲੇ ਨਿਬੇੜ ਲੈਣੇ ਆ, ਤੇ ਜਿਹੜਾ ਗੁੰਡਾਗਰਦੀ ਤੇ ਉਤਰੇ ਨਾ, ਚੰਗੀ ਤਰ੍ਹਾਂ ਮੈਨੂੰ ਜਾਣ ਲੈਣ। ਇਹ ਗੁੰਡਾਗਰਦੀ ਰਹਿਣ ਨਹੀਂ ਦੇਣੀ। ਤੁਸੀਂ ਵੇਖਿਆ ਵਾ ਪੰਜਾਬ ਸਰਕਾਰ ਤੇ ਆਈਪੀਐਸ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਗੈਂਗਸਟਰਾਂ ਤੇ ਕਿਸ ਤਰ੍ਹਾਂ ਨਸ਼ੇ ਤੇ ਠੱਲ ਪਾਈ ਉਹਨਾਂ ਨੇ, ਕਿਹੜੇ ਤਰੀਕੇ ਨਾਲ ਤਿੰਨ ਸੌ ਦੇ ਕਿੰਨੇ ਕਰੀਬ ਜਿਹੜੇ ਆ ਇਹੋ ਗੁੰਡਾਗਰਦੀ ਕਰਦੇ ਆ, ਉਹਨਾਂ ਨੇ ਜੇਲ੍ਹਾਂ 'ਚ ਘੱਲੇ ਆ। ਤੇ ਇਹ ਵੀ ਮਾਮਲਾ ਉਹਨਾਂ ਤੱਕ ਉਹਨਾਂ ਦੇ ਧਿਆਨ 'ਚ ਲਿਆ ਕੇ ਉਹਨਾਂ ਤੇ ਦੋਸ਼ੀਆਂ ਤੇ ਜਿਹੜੀ ਕਾਰਵਾਈ ਕਰਾਈ ਜਾਊਗੀ।
ਕੀ ਨਾਮ ਤੇ ਕਿਹੜੇ ਇਲਾਕਾ ਦੇ ਰਹਿੰਦੇ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਅਮਨਦੀਪ ਸਿੰਘ ਆ, ਠੀਕ ਹੈ। ਇਹ ਮੇਰੀ ਮਿਸਿਜ ਹੈ ਮਨਪ੍ਰੀਤ ਕੌਰ।
ਹੂੰ।
ਠੀਕ ਹੈ ਜੀ। ਮੈਂ ਸੁਲਤਾਨਵਿੰਡ ਰੋਡ ਤੇ ਬਰਸਾਤੀ ਨਾਲਾ, ਠੀਕ ਹੈ ਜੀ, ਸਰਵਰਪੁਰਾ ਬਰਸਾਤੀ ਨਾਲਾ ਦੇ ਉੱਤੇ ਮੇਰਾ ਕੱਪੜੇ ਦਾ ਸ਼ੋਰੂਮ ਹੈ ਅਮ ਫੈਸ਼ਨ ਫੋਰ ਐਵਰ ਦੇ ਨਾਂ ਤੋਂ।
ਹੂੰ। ਹੂੰ।
ਸਰ, ਮੇਰੇ ਚਾਰ ਸਾਲੇ ਨੇ, ਮੇਰੀ ਮੈਰਿਜ ਨੂੰ ਤੇਰਾਂ ਸਾਲ ਹੋ ਗਏ ਨੇ।
ਹੂੰ।
ਠੀਕ ਹੈ ਜੀ, ਤੇਰਾਂ ਸਾਲ ਹੋ ਗਏ ਮੇਰੀ ਮੈਰਿਜ ਨੂੰ। ਮੈਂ ਤੇ ਮੇਰੀ ਮਿਸਿਜ ਆਪਸ ਚ ਬਹੁਤ ਖੁਸ਼ ਹਾਂ।
ਹੂੰ।
ਠੀਕ ਹੈ ਜੀ। ਮੇਰੀ ਮਿਸਿਜ ਨੂੰ ਤੇ ਸ਼ਾਇਦ ਅਸੀਂ ਦੋਵੇਂ ਨੇ ਆਪਸ ਚ, ਠੀਕ ਹੈ, ਮੇਰੇ ਫਾਦਰ ਸਾਹਿਬ ਹੈਗੇ ਨਹੀਂ। ਠੀਕ ਹੈ ਜੀ। ਅਸੀਂ ਆਪਣੀ ਲਾਈਫ 'ਚ ਇੱਥੋਂ ਸ਼ੋਰੂਮ ਤੋਂ ਕਮਾਈ ਕਰਕੇ ਤੇ ਬਹੁਤ ਵਧੀਆ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਦੋ ਮੇਰੇ ਬੱਚੇ ਨੇ, ਇੱਕ ਮੇਰਾ ਬੇਟਾ ਤੇ ਇੱਕ ਮੇਰੀ ਬੇਟੀ।
ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਜਿਹੜੀ ਇਹ?
ਸਰ, ਤੀਹ ਤਰੀਕ ਨੂੰ ਮੇਰੇ ਸਾਲੇ ਮੇਰੇ ਕੋਲ ਪੈਸੇ ਮੰਗਦੇ ਨੇ, ਜਿਹੜੇ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਨਹੀਂ ਦੇ ਸਕਦਾ।
ਹੂੰ। ਹੂੰ।
ਅੱਗੇ ਮੇਰੇ ਕੋਲ ਕਈ ਵਾਰੀ ਇਹਨਾਂ ਨੇ ਪੈਸੇ ਮੰਗੇ ਜਿਹੜੇ ਕਿ ਮੈਨੂੰ ਅੱਜ ਤੱਕ ਵਾਪਸ ਨਹੀਂ ਮਿਲੇ।
ਹੂੰ।
ਠੀਕ ਹੈ ਜੀ। ਉਹਨਾਂ ਨੇ ਮੇਰੇ ਕੋਲ ਪੈਸੇ ਮੰਗੇ, ਮੈਂ ਪੈਸੇ ਦੇਣ ਤੋਂ ਮਨਾ ਕਰਤਾ। ਉਹਨਾਂ ਨੇ ਉੱਤੋਂ ਗਾਲੀ ਗਲੋਚ ਸ਼ੁਰੂ ਕਰਤੀ। ਰਾਤ ਗਿਆਰਾਂ ਵਜੇ ਤਿੰਨ ਸਾਲੇ ਮੇਰੀ ਦੁਕਾਨ ਤੇ ਆ ਕੇ ਮੈਨੂੰ ਗਾਲਮੰਦਾ ਕਰਦੇ, ਮੇਰੇ ਗਲ ਪੈਂਦੇ ਨੇ, ਜਿਹਦੇ ਬਚਾਅ ਦੇ ਵਿੱਚ ਮੇਰੀ ਘਰ ਦੀ ਮਨਪ੍ਰੀਤ ਕੌਰ ਉਹਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰਦੀ, ਉਹਨਾਂ ਨੇ ਉਹਨੂੰ ਧੱਕਾ ਮਾਰਿਆ, ਉਹ ਸੜਕ ਤੇ ਉੱਤੇ ਡਿੱਗੀ। ਉਹ ਅੱਠ ਮਹੀਨੇ ਦੀ ਪ੍ਰੈਗਨੈਂਟ ਆ। ਠੀਕ ਹੈ ਸਰ। ਉਹਦਾ ਬੱਚੇ ਨੂੰ ਵੀ ਅੰਦਰ ਥੋੜ੍ਹਾ ਜਿਹਾ ਨੁਕਸਾਨ ਹੋਇਆ। ਅਸੀਂ ਮੌਕੇ ਤੇ ਜਾ ਕੇ ਹਸਪਤਾਲ ਜਾ ਕੇ ਉਹਨਾਂ ਨੂੰ ਪੰਜ ਦਿਨ ਦਾਖਲ ਕਰਵਾਇਆ। ਪੰਜ ਦਿਨ ਦਾਖਲ ਹੋਣ ਤੋਂ ਬਾਅਦ ਅਸੀਂ ਨੋਰਮਲ ਹੋਣ ਤੋਂ ਬਾਅਦ ਆਪਣੀ ਮਿਸਿਸ ਨੂੰ ਘਰ ਲੈ ਆਂਦਾ।
ਤੇ ਭਾਜੀ, ਇਹ ਸ਼ੁਰੂ ਤੋਂ ਅੱਗੇ ਵੀ ਪੈਸੇ ਮੰਗਦੇ ਸੀ, ਡਿਮਾਂਡ ਕਰਦੇ ਜਾਂ?
ਸਰ, ਬੜੀ ਵਾਰੀ ਉਹਨਾਂ ਨੂੰ ਮੇਰੇ ਕੋਲ ਪੈਸੇ ਮੰਗੇ, ਬੜੀ ਵਾਰੀ। ਕਦੀ ਆ ਗਏ ਮੇਰੇ ਕੱਪੜੇ ਸ਼ੋਰੂਮ ਤੋਂ, ਕਦੀ ਸਰ ਜੈਕਟ ਪਾ ਲਈ, ਕਦੀ ਪੈਂਟ ਪਾ ਲਈ।
ਹੂੰ।
ਰਿਸ਼ਤੇਦਾਰੀ ਹੋਣ ਦੇ ਬਾਵਜੂਦ ਮੈਂ ਕਿਹਾ ਚਲੋ ਯਾਰ ਕੋਈ ਗੱਲ।
ਇਹ ਕੀ ਸਮਝਦੇ, ਸਾਲੇ ਜੀਜੇ ਨੂੰ ਤੰਗ ਕਰਦੇ ਸੀ?
ਹਾਂਜੀ, ਬਹੁਤ ਜ਼ਿਆਦਾ ਮੈਨੂੰ ਹਰਾਸਮੈਂਟ ਕਰ ਰਹੇ ਨੇ।
ਹੂੰ।
ਉਹ ਚਾਰ ਜਣੇ ਨੇ।
ਹੂੰ।
ਠੀਕ ਹੈ ਜੀ। ਮੈਂ ਉਹਨਾਂ ਨਾਲ ਚਾਰਾਂ ਨਾਲ ਲੜ ਨਹੀਂ ਸਕਦਾ। ਠੀਕ ਹੈ ਜੀ। ਵਿਹਲੇ ਨੇ, ਕੰਮ ਕੋਈ ਨਹੀਂ ਕਰਦੇ। ਬਾਰ-ਬਾਰ ਮੇਰੇ ਕੋਲ ਪੈਸੇ ਦੀ ਮੰਗ ਕਰਦੇ, ਜੇ ਮੈਂ ਨਾ ਦੇਣਾ ਪੈਂਦਾ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਮੈਨੂੰ ਫੇਸਬੁੱਕ ਤੇ ਵੱਖੋ ਵੱਖ ਨੰਬਰਾਂ ਤੋਂ ਗਾਲਾਂ ਕੱਢਦੇ ਨੇ। ਠੀਕ ਹੈ ਜੀ। ਮੇਰੇ ਅਹ ਭਰਾ, ਮੇਰਾ ਬ੍ਰਦਰ ਇੱਕ ਵੱਖਰੀ ਆਪਣੇ ਮਕਾਨ 'ਚ ਰਹਿੰਦਾ ਵਾ, ਉਹਨੂੰ ਵੀ ਗਾਲਾਂ ਕੱਢਦੇ ਨੇ, ਮੇਰੀ ਮਦਰ ਨੂੰ ਵੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ।
ਕਾਰਨ ਕੀ ਹੈ ਜੀ? ਉਹ ਨਸ਼ੇ ਦੇ ਆਦੀ ਨੇ?
ਕਾਰਨ ਨਹੀਂ ਸਰ, ਨਸ਼ਾ ਨਹੀਂ ਕਰਦੇ ਆਪਾਂ, ਗਲਤ ਨਹੀਂ ਬੋਲਣਾ ਕਿਸੇ ਬਾਰੇ, ਨਸ਼ਾ ਨਹੀਂ ਕਰਦੇ।
ਕਾਹਦੀ ਗੱਲੋਂ ਤੁਹਾਨੂੰ ਗਾਲਾਂ ਕੱਢਦੇ ਨੇ? ਨਹੀਂ, ਕਾਹਦੀ ਗੱਲੋਂ? ਤੁਹਾਡੇ ਨਾਲ ਕੋਈ ਰੰਜਿਸ਼ਬਾਜੀ ਆ ਜਾਂ ਪੈਸੇ ਲੈਣ ਦੇਣ ਹੈ?
ਰੰਦਸ਼ਬਾਜੀ ਇਹ ਹੈ ਕਿ ਜੀਜਾ ਪੈਸੇ ਦੇਵੇ, ਜਿੰਨਾ ਚਿਰ ਜੀਜਾ ਪੈਸੇ ਦੇ ਰਿਹਾ ਓਨਾ ਚਿਰ ਠੀਕ ਆ, ਜੇ ਨਹੀਂ ਦੇ ਪਾ ਰਿਹਾ ਤੇ ਬਸ ਫਿਰ ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਉਹਨਾਂ ਕੋਲੋਂ ਤੁਸੀਂ ਪੈਸੇ ਲੈਣੇ ਆ ਜਾਂ ਦੇਣੇ ਆ ਉਹਨਾਂ ਦੇ?
ਨਹੀਂ ਸਰ, ਮੇਰਾ ਉਹਨਾਂ ਦਾ ਪੈਸੇ ਦਾ, ਮੈਂ ਉਹਨਾਂ ਦਾ ਪੈਸਾ ਦੇਣਾ ਕੋਈ ਨਹੀਂ, ਉਹਨਾਂ ਕੋਲ ਲੈਣੇ ਹੋਣਗੇ, ਠੀਕ ਹੈ ਜੀ। ਮੈਂ ਉਹ ਸਟੇਟਮੈਂਟ ਵੀ ਦੱਸ ਦੇ ਦਿੰਦਾ ਵਾ।
ਹੁਣ ਤੱਕ ਕਿੰਨੇ ਕੁ ਪੈਸੇ ਉਹਨਾਂ ਦੇ ਡਿਮਾਂਡ ਮਹੀਨੇ ਦੀ ਕਰਦੇ ਜਾਂ ਹਫਤੇ ਦੀ?
ਨਹੀਂ ਸਰ, ਮੈਂ ਜ਼ਿਆਦਾ ਨਹੀਂ, ਜਦੋਂ ਵੀ ਇਹਨਾਂ ਕਦੇ ਕਦੇ ਤਾਂ ਪੰਜ ਹਜ਼ਾਰ ਦੇ ਦਿਓ ਜੀਜਾ ਜੀ, ਕਦੀ ਸੱਤ ਹਜ਼ਾਰ ਦੇ ਦਿਓ, ਠੀਕ ਹੈ ਜੀ।
ਤੇ ਤੁਹਾਡੇ ਵੱਲੋਂ ਉਹ ਪੈਸੇ ਦਿੱਤੇ ਵੀ ਜਾਂਦੇ ਸੀ?
ਹਾਂਜੀ, ਦੇ ਰਿਹਾ ਮੈਂ, ਮੇਰੇ ਕੋਲ ਸਟੇਟਮੈਂਟ।
ਹੂੰ।
ਹੁਣ ਹੁਣ ਕਿਹੜਾ ਅਹ, ਘਟਨਾ ਹੋਈ, ਇਹਦੇ ਖਿਲਾਫ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ?
ਸਰ, ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਮੈਂ ਟਾਟਾ ਦੀ ਏਜੰਸੀ ਜਾਂਦਾ ਵਾਂ, ਠੀਕ ਹੈ ਜੀ। ਉੱਥੇ ਮੈਂ ਇੱਕ ਹੈਰੀਅਰ ਗੱਡੀ ਬੁੱਕ ਕਰਾਈ ਸੀ, ਜਿਹੜੀ ਮੈਂ ਕੈਂਸਲ ਕਰਨ ਕਰਾਉਣ ਗਿਆ ਸੀਗਾ, ਠੀਕ ਹੈ ਜੀ। ਉਹਦੇ ਵਿੱਚ ਟਾਟਾ ਦੀ ਏਜੰਸੀ ਦੇ ਵਿੱਚ ਉਹ ਮੇਰਾ ਛੋਟਾ ਸਾਲਾ ਗੁਰਜੀਤ ਸਿੰਘ, ਜੋ ਕਿ ਟਾਟਾ ਦੀ ਏਜੰਸੀ 'ਚ ਕੰਮ ਕਰਦਾ, ਠੀਕ ਹੈ ਜੀ, ਉਹਨੇ ਮੇਰੇ ਨਾਲ ਉੱਥੇ ਮੌਕੇ ਤੇ ਗਾਲੀ ਗਲੋਚ ਕਰਦਾ, ਜਿਹਦੀ ਵੀਡੀਓ ਕਿ ਤੁਹਾਨੂੰ ਟਾਟਾ ਦੀ ਏਜੰਸੀ 'ਚੋਂ ਮਿਲ ਜੇਗੀ। ਮੇਰੇ ਨਾਲ ਮੌਕੇ ਤੇ ਗਾਲੀ ਗਲੋਚ ਕਰਦਾ ਵਾ, ਠੀਕ ਹੈ ਜੀ। ਮੈਂ ਉੱਥੋਂ ਪ- ਨਿਕਲਣ ਦੀ ਕੋਸ਼ਿਸ਼ ਕਰਦਾ ਵਾਂ, ਮੇਰੇ ਕੋਲੋਂ ਐਕਟਿਵਾ ਦੀ ਚਾਬੀ ਖੋਹ ਲਈ ਜਾਂਦੀ ਹੈ, ਠੀਕ ਹੈ ਜੀ। ਐਕਟਿਵਾ ਦੀ ਚਾਬੀ ਖੋਹ ਲਈ ਜਾਂਦੀ ਆ। ਮੇਰੀ ਐਕਟਿਵਾ ਦੀ ਡਿੱਗੀ ਦੇ ਵਿੱਚ ਨੱਬੇ ਹ- ਇਹ ਨੱਬੇ ਹਜ਼ਾਰ ਰੁਪਇਆ ਸੀਗਾ, ਠੀਕ ਹੈ ਜੀ, ਜਿਹੜਾ ਉਹਨਾਂ ਨੇ ਨਹੀਂ ਦਿੱਤਾ। ਇੱਕ ਉਹਦੇ 'ਚ ਆਈਫੋਨ ਸਤਾਰਾਂ ਸੀਗਾ, ਠੀਕ ਹੈ ਜੀ, ਆਈਫੋਨ ਸਤਾਰਾਂ ਸੀਗਾ। ਮੈਂ, ਠੀਕ ਹੈ ਜੀ, ਉਹਦਾ ਮੈਂ ਕਵਰ ਪਵਾਉਣ ਗਿਆ, ਗਾਰਡ ਪਵਾਉਣ ਗਿਆ, ਉਹ ਵੀ ਉਹਦੇ ਵਿੱਚ ਸੀਗਾ। ਉਹ ਐਕਟਿਵਾ ਮੇਰੇ ਕੋਲ ਖੋਹ ਲਈ ਜਾਂਦੀ, ਮੈਂ ਆਪਣੀ ਜਾਨ ਬਚਾਉਣ ਦੇ ਮਾਰੇ ਉੱਥੋਂ ਭੱਜ ਜਾਂਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਠੀਕ ਹੈ ਜੀ। ਸਰ, ਜਿਹਦੀ ਕੰਪਲੇਂਟ ਮੈਂ ਮਕਬੂਲਪੁਰੇ ਥਾਣੇ ਦੇ ਵਿੱਚ ਵੀ ਲਿਖਾਈ ਸੀਗੀ, ਪਰ ਮੇਰੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਮੰਗ ਕੀ ਅੱਜ ਦੀ ਕੰਪਲੇਂਟ ਕੀਤੀ
ਠੀਕ ਆ।
ਅੱਜ ਅੱਜ ਅੱਜ
ਹੈ ਜੀ, ਅੱਜ ਕਿਹੜਾ ਝਗੜਾ ਹੋਇਆ?
ਅੱਜ ਅੱਜ ਸਰ ਮੇਰੀ ਮਿਸਿਜ ਆਪਣੇ ਦਾਦੀ ਦੇ ਘਰ ਜਾਂਦੀ ਹੈ, ਠੀਕ ਹੈ ਜੀ, ਆਪਣੀ ਦਾਦੀ ਦੇ ਘਰ ਜਾਂਦੀ, ਉੱਥੇ ਵੀ ਉਹਦੇ ਕੋਲੋਂ ਮੌਕੇ ਤੇ ਆਈਫੋਨ ਸਤਾਰਾਂ ਪ੍ਰੋ ਖੋਹ ਲਿਆ ਜਾਂਦਾ, ਠੀਕ ਹੈ ਜੀ, ਖੋਹ ਲਿਆ ਜਾਂਦਾ। ਜਦੋਂ ਉਹਦਾ ਵਿਰੋਧ ਕਰਦੀ ਆ, ਉਹਦੇ ਵਿਰੋਧ ਦੇ ਵਿੱਚ ਉਹਦੇ ਤੇ ਹੱਥ ਚੁੱਕਿਆ ਜਾਂਦਾ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੋਂ ਕਿ ਉਹਨੇ ਆਪ ਕਮਰੇ ਦੇ ਵਿੱਚ ਭੱਜ ਕੇ ਉਹ ਮੈਨੂੰ ਕਾਲ ਕਰਦੀ ਹੈ। ਮੈਂ ਮੌਕੇ ਤੇ ਜਾਂਦਾ, ਉਹ ਮੌਕੇ ਤੇ ਜਾਂਦਿਆਂ ਮੇਰੇ ਵੀ ਗਲ ਪੈ ਰਹੇ ਨੇ, ਮੈਨੂੰ ਗਲ ਪੈਂਦੇ ਨੇ। ਉੱਥੇ ਚਾਚੇ ਉਹਦੇ ਘਰ ਦੀ ਦੇ ਚਾਚੇ ਮੌਜੂਦ ਸੀਗੇ, ਭੂਆ ਮੌਜੂਦ ਸੀਗੇ, ਜਿਨ੍ਹਾਂ ਨੇ ਕਿ ਜਿਨ੍ਹਾਂ ਪਾਸੋਂ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਜਾਂਦਾ।
ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਮੈਂ ਪ੍ਰਸ਼ਾਸਨ ਕੋਲ ਇਹ ਮੰਗ ਕਰਦਾ ਕਿ ਸਰ, ਮੇਰਾ ਅੱਠ ਮਹੀਨੇ ਦਾ ਬੱਚਾ, ਜਿਹਦਾ ਜਿਹਨੇ ਕਿ ਦੁਨੀਆ ਦੇਖਣੀ, ਜਿਹਦਾ ਕਸੂਰ ਕੋਈ ਨਹੀਂ, ਠੀਕ ਹੈ ਜੀ, ਉਹਨੂੰ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਠੀਕ ਹੈ ਜੀ। ਮੇਰੇ ਤੇ ਮੇਰੇ ਪਰਿਵਾਰ ਦੀ ਜਾਨ ਬਚਾ ਲਈ ਜਾਵੇ। ਸਰ, ਮੈਂ ਇਹਨਾਂ ਨਾਲ ਲੜ ਨਹੀਂ ਸਕਦਾ, ਨਾ ਮੈਂ ਇਹਨਾਂ ਨੂੰ ਪੈਸੇ ਦੇ ਸਕਦਾ।
ਇੱਕ ਕੰਪਲੇਂਟ ਆਈ ਹੋਣੀ ਤੁਹਾਡੇ ਕੋਲ, ਕਿਹੜਾ ਸਾਲੇ ਜੀਜੇ ਦਾ ਝਗੜਾ ਹੈ, ਕੀ ਮਾਮਲਾ ਕੀ ਹੈ?
ਇਹ ਹਰੀ ਸਿੰਘ ਵੱਲੋਂ ਕੰਪਲੇਂਟ ਆਈ ਆ।
ਕੀ ਮਾਮਲਾ ਜੀ?
ਉਹਨੇ ਆਪਣੇ ਜਵਾਈ ਦੇ ਖਿਲਾਫ ਕੰਪਲੇਂਟ ਕੀਤੀ ਆ ਕਿ ਇਹਨੇ ਮੇਰੇ ਕੋਲ ਦੋ ਗੱਡੀਆਂ, ਇੱਕ ਲੈਪਟਾਪ ਤੇ ਉਹਦੇ ਦੇ ਵਾਪਸ ਨਹੀਂ ਕਰ ਰਿਹਾ, ਉਹਦੇ ਨਾਮ ਤੇ ਨਾ ਇਹ ਕਿਸ਼ਤਾਂ ਤਾਰ ਰਿਹਾ।
ਪੈਸਿਆਂ ਦਾ ਲੈਣ ਦੇਣ ਸਰ?
ਪੈਸਿਆਂ ਦੇ ਲੈਣ ਦੇਣ।
ਤਦ ਝਗੜਾ ਹੋਇਆ?
ਹਾਂ, ਪਰ ਝਗੜਾ ਇਹਨਾਂ ਦਾ ਪਹਿਲੇ ਦੋ ਤਿੰਨ ਵਾਰੀ ਫੇਰ ਹੋਇਆ ਝਗੜਾ। ਇਹ ਦੋਵਾਂ ਦੀ ਚੱਲਦੀ ਪਈ ਆ, ਤਸਦੀਕ ਕਰਕੇ ਨਾ ਜਿਹੜਾ ਦੋਸ਼ੀ ਉਹਦੇ ਖਿਲਾਫ ਕਾਰਵਾਈ ਕਰ ਦਾਂਗੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਕੌਰ।
ਤੇ ਕੀ ਗੱਲਬਾਤ ਹੋਈ ਹੈ ਅੱਜ ਜਿਹੜੀ ਹੈ?
ਸਰ, ਅੱਜ ਮੈਂ ਆਪਣੀ ਦਾਦੀ ਦੇ ਘਰ ਗਈ ਸੀ ਤੇ ਉੱਥੇ ਮੈਂ ਇਹਨਾਂ ਨੇ ਮੇਰੇ ਕੋਲ ਫੋਨ ਖੋਇਆ ਤਾਂ ਮੈਂ ਕਿਹਾ ਮੇਰਾ ਫੋਨ ਦੇ ਦਿਓ। ਕਹਿੰਦਾ ਇਹ ਫੋਨ ਨਹੀਂ ਵਾਪਸ ਦੇਣਾ। ਤੇ ਮੁੜ ਕੇ ਬਾਅਦ ਚ ਮੈਨੂੰ ਇਹਨਾਂ ਨੇ ਮਾਰਿਆ, ਮੇਰੇ ਛੋਟੇ ਬ੍ਰਦਰ ਨੇ। ਤੇ ਫਿਰ ਮੈਂ ਉਹ ਫਿਰ ਉਹਨਾਂ ਨੇ ਚਾਚਾ ਜੀ ਨੇ ਢਾਇਆ ਤੇ ਮੁੜ ਕੇ ਮੇਰੇ ਹਸਬੈਂਡ ਉੱਥੇ ਆਏ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ ਚੱਲ ਚੱਲੀਏ, ਤੇ ਬਸ ਇੰਨੀ ਗੱਲ ਤੋਂ ਬਹਿਸਣਾ ਸਟਾਰਟ ਹੋ ਗਏ ਆ। ਫਿਰ ਉਹਨਾਂ ਨੇ ਮੇਰੇ ਹਸਬੈਂਡ ਦੇ ਹੱਥ ਹੀ ਪੈਣ ਲੱਗੇ ਆ ਤੇ ਮੇਰੇ ਪਾਪਾ ਤੇ ਮੇਰੇ ਚਾਚੇ ਨੇ ਸਾਰਿਆਂ ਨੇ ਪਿੱਛੇ ਕੀਤਾ ਤੇ ਫਿਰ ਸਾਨੂੰ ਕਮਰੇ 'ਚ ਬੰਦ ਕੀਤਾ ਜਾਂਦਾ ਤੇ ਮੁੜ ਕੇ ਇਹਨਾਂ ਨੂੰ ਲੱਤ ਵੀ ਮਾਰੀ ਇਹਨੇ ਮੇਰੇ ਛੋਟੇ ਬ੍ਰਦਰ।
ਤੇ ਕਿਸ ਤਰ੍ਹਾਂ ਫਿਰ ਬਾਹਰ ਨਿਕਲੇ ਜਦੋਂ ਕਮਰੇ 'ਚ?
ਜਦੋਂ ਫਿਰ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਨ ਲਿਖਾਈ ਆ ਤੇ ਫਿਰ ਉਹ ਜਦੋਂ ਪੁਲਿਸ ਵਾਲੇ ਆਏ, ਫਿਰ ਅਸੀਂ ਉਦੋਂ ਬਾਹਰ ਨਿਕਲੇ ਆ। ਤੇ ਫਿਰ ਵੀ ਆਪਾਂ ਉਹਨਾਂ ਨੂੰ ਗੱਲ ਦੱਸਣ ਲੱਗੇ, ਪਹਿਲਾਂ ਉਹਨਾਂ ਨੇ ਆਪਣੀ ਗੱਲ ਦੱਸੀ ਆ, ਜਦੋਂ ਅਸੀਂ ਦੱਸਣ ਲੱਗੇ ਬੋਲਣਾ ਸਟਾਰਟ ਹੋ ਗਏ। ਫਿਰ ਪੁਲਿਸ ਵਾਲੇ ਕਹਿੰਦੇ ਕਿ ਤੁਸੀਂ ਥਾਣੇ ਆ ਜਾਓ। ਫਿਰ ਅਸੀਂ ਥਾਣੇ ਨਹੀਂ ਗਏ, ਫਿਰ ਆਪਾਂ ਆਪਣੇ ਵਕੀਲ ਕੋਲ ਗਏ।
ਤੁਹਾਡੇ ਹਸਬੰਡ ਕੋਲ ਪਹਿਲੋਂ ਵੀ ਪੈਸੇ ਮੰਗੇ ਨੇ ਉਹਨਾਂ?
ਕੀ ਗੱਲ ਹੈ
ਹਾਂਜੀ।
ਤੇ ਕਾਹਦੀ ਗੱਲੋਂ ਮੰਗਦੇ ਨੇ? ਕੋਈ ਲੈਣ ਦੇਣ ਹੈਗਾ ਤੁਹਾਡਾ?
ਨਹੀਂ ਨਹੀਂ।
ਜਾਣਬੁੱਝ ਕੇ ਪੈਸੇ ਮੰਗਦੇ ਨੇ?
ਹਾਂਜੀ।
ਕਿੰਨੀ ਕੁ ਵਾਰੀ ਪੈਸੇ ਮੰਗੇ ਉਹਨਾਂ ਕੋਲ?
ਤੁਹਾਡੇ ਬ੍ਰਦਰ ਕੋਈ ਕੰਮ ਨਹੀਂ ਕਰਦੇ ਕੋਈ?
ਕਰਦੇ ਕੰਮ।
ਕਿਉਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਹਰ ਵਾਰ?
ਜਦੋਂ ਆਉਂਦੇ- ਕਹਿੰਦੇ ਆ ਕਿ ਮੈਨੂੰ ਪੈਸਿਆਂ ਦੀ ਲੋੜ ਹੈਗੀ ਤੇ ਫਿਰ ਇਹ ਦੇ ਦਿੰਦੇ ਆ।
ਹੂੰ।
ਤੇ ਹੁਣ ਵੀ ਕਹਿੰਦੇ ਆ ਕਿ ਹੁਣ ਸਾਡੇ ਕੋਲ ਹਾਲੇ ਫਿਲਹਾਲ ਹੁਣ ਕੁਛ ਵੀ ਨਹੀਂ ਗਾ, ਅਸੀਂ ਤਾਂ ਕਰਕੇ ਅਸੀਂ ਕਿਹਾ ਕਿ ਸਾਡੇ ਕੋਲ ਕੁਛ ਵੀ ਨਹੀਂ ਗਾ। ਤੇ ਫਿਰ ਪਤਾ
ਲਗਾਤਾਰ ਤੰਗ ਪਰੇਸ਼ਾਨ ਕਰ ਰਹੇ ਨੇ?
ਤੁਸੀਂ ਪ੍ਰੈਗਨੈਂਟ ਹੋ ਤਾਂ ਵੀ ਉਹਨਾਂ ਨੇ ਤੁਹਾਡੇ ਨੂੰ ਪਤਾ ਸੀ ਉਹਨਾਂ ਨੂੰ?
ਹਾਂ, ਆਇਆ ਮੈਨੂੰ ਅੱਠਵਾਂ ਮਹੀਨਾ ਲੱਗਾ ਤੇ ਫਿਰ ਵੀ ਉਹਨਾਂ ਨੇ ਮੈਨੂੰ ਅੱਗੇ ਵੀ ਇੱਕ ਵਾਰੀ ਉਹਨੇ ਮੈਨੂੰ ਮਾਰਿਆ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇ ਅੱਜ ਫੇਰ ਉਹਨੇ ਮੇਰੇ ਤੇ ਹੱਥ ਚੁੱਕਿਆ।
ਹੂੰ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ?
ਹੁਣ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਇਹ ਮੰਗ ਕੇ ਇਹਨਾਂ ਨੂੰ ਕੁਛ ਨਾ ਕੁਛ ਕਿਹਾ ਜਾਵੇ, ਮੈਨੂੰ ਮੈਨੂੰ ਇਹਨਾਂ ਤੋਂ ਜਾਨ ਤੱਕ ਖਤਰਾ ਹੈਗਾ।